ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਬਹੁਤ ਦਿਨਾਂ ਬਾਅਦ ਮੈਂ ਵਲੌਗ ਬਣਾਉਣ ਲੱਗੀ, ਕਿਉਂਕਿ ਨਾ ਮੇਰਾ ਬ੍ਰਦਰ ਆਇਆ ਸੀ, ਕਾਫੀ ਦਿਨ ਹੋ ਗਏ ਉਹਨੂੰ ਆਇਆਂ ਨੂੰ, ਮਤਲਬ ਹੁਣ ਜਾਣ ਦਾ ਟਾਈਮ ਆ ਉਹਦਾ, ਹੁਣ ਉਹਨੇ ਚੱਲ ਜਾਣਾ ਵਾ। ਇੰਨੇ ਕੁ ਦਿਨ ਹੀ, 10-12 ਦਿਨ ਹੀ ਸਿਰਫ, ਤੇ ਹੁਣ ਉਹਦੇ ਜਾਣ ਦਾ ਟਾਈਮ, ਉਹਦੇ ਕਰਕੇ ਜਿਹੜਾ ਸੀ ਮੈਂ ਵਲੌਗ ਨਹੀਂ ਬਣਾ ਪਾਈ, ਹੈ ਨਾ। ਇਹ ਮੈਂ ਪਹਿਲਾਂ ਦੇ ਵਲੌਗ ਬਣਾਏ ਸੀ, ਮੈਂ ਕਿਹਾ ਚੱਲ ਹੁਣ ਪਾ ਦਿੰਦੇ, ਹੈ ਨਾ। ਤੇ ਜਿਹੜਾ ਸੀ ਹੁਣ ਉਹਨੇ ਅੱਜ ਕੱਲ੍ਹ 'ਚ ਉਹਨੇ ਜਿਹੜਾ ਉਹ ਚੱਲ ਜਾਣਾ ਵਾ ਨਾ, ਤੇ ਮੈਂ ਕਿਹਾ ਚਲੋ ਹੁਣ ਵਲੌਗ ਜਿਹੜਾ ਉਹ ਪਾ ਦਿੰਦੇ ਹਾਂ। ਤੇ ਜਿਹੜਾ ਵਾ ਉਹਨਾਂ ਕਰਕੇ ਜਿਹੜਾ ਵਲੌਗ ਨਹੀਂ ਮੈਂ ਪਾਇਆ, ਉਹਨਾਂ ਵਾਸਤੇ, ਉਹਨਾਂ ਨੂੰ ਟਾਈਮ ਦਿੱਤਾ ਤੇ ਆਪਣੀ ਫੈਮਿਲੀ ਵਾਸਤੇ, ਹੈ ਨਾ। ਤੇ ਇੱਥੇ ਇਹ ਮੇਰੀ ਭਾਬੀ ਹੈ ਜੀ, ਤੇ ਇਹ ਆਪਾਂ ਦੋਵੇਂ ਜਣੀਆਂ ਗੱਲਾਂ ਕਰਨ ਲੱਗੀਆਂ ਸੀ ਤੇ ਮੰਮੀ ਵੀ ਨਾਲ ਹੀ ਬੈਠੇ। ਮਤਲਬ ਸਾਡਾ ਇੱਦਾਂ ਦਾ ਬੌਂਡ ਆ ਕਿ ਆਪਾਂ ਕੋਈ ਵੀ ਗੱਲ ਕਰ ਸਕਦੇ ਹਾਂ। ਮਤਲਬ ਉਹ ਮੰਮੀ ਦੀ ਵੀ ਕੋਈ ਵੀ ਗੱਲ ਹੋਏ ਮੇਰੇ ਨਾਲ ਸ਼ੇਅਰ ਕਰਦੀ, ਕੋਈ ਵੀ ਕੁਛ ਵੀ ਹੋਵੇ ਮੇਰੇ ਨਾਲ ਸ਼ੇਅਰ ਕਰਦੀ ਆ, ਮੈਂ ਵੀ ਉਹਦੇ ਨਾਲ ਸ਼ੇਅਰ ਕਰ ਲੈਂਦੀ ਹਾਂ। ਮਤਲਬ ਇੱਦਾਂ ਦੀ ਕੋਈ ਗੱਲ ਨਹੀਂ ਕਿ ਜਿਹੜੀ ਆਪਾਂ ਇੱਕ ਦੂਜੇ ਨਾਲ ਸ਼ੇਅਰ ਨਹੀਂ ਕਰ ਸਕਦੇ ਹੈਗੇ। ਤੇ ਇੱਦਾਂ ਦੀ ਵੀ ਕੋਈ ਗੱਲ ਨਹੀਂ ਕਿ ਮੈਂ ਓਹਲੇ ਜਾਂ ਪਰਦੇ ਨਾਲ ਕੋਈ ਮੰਮੀ ਨਾਲ ਗੱਲ ਕਰਾਂ। ਮੈਂ ਮੰਮੀ ਨਾਲੋਂ ਬੈਟਰ ਇਹ ਸਮਝਦੀ ਹੁੰਦੀ ਕਿ ਮੈਂ ਆਪਣੀ ਭਾਬੀ ਨਾਲ ਗੱਲ ਕਰਾਂ। ਬਹੁਤ ਨਾਈਸ, ਬਹੁਤ ਵਧੀਆ, ਹੈ ਨਾ। ਸਾਰਿਆਂ ਨੂੰ ਚੰਗੀਆਂ ਭਰਜਾਈਆਂ ਮਿਲਣੀਆਂ ਚਾਹੀਦੀਆਂ ਨਾ, ਫੇਰ ਹੀ ਨਨਾਣਾਂ ਦੀ ਵੀ ਕਦਰ ਹੁੰਦੀ ਆ, ਹੈ ਨਾ, ਨਹੀਂ ਤੇ ਪੇਕੇ ਚੰਗੇ ਨਹੀਂ ਲੱਗਦੇ ਉੱਦਾਂ, ਹੈ ਨਾ। ਤੇ ਇੱਥੇ ਬਸ ਜੀ ਮੇਰਾ ਭਤੀਜਾ
ਮੰਮੀ ਨੇ ਬਣਾਇਆ ਸਾਗ।
ਲੱਗ ਪਿਆ
ਸਾਗ ਹੁਣੇ ਤੜਕਾ ਲਾਇਆ, ਨਾਲ ਮੱਕੀ ਦੀ ਰੋਟੀ। ਇਹ ਟਾਈਮ ਕਿੰਨਾ ਕੁ ਹੋ ਗਿਆ ਮੰਮੀ? 8 ਵੱਜ ਗਏ? 6:30, 6:45 ਦਾ ਟਾਈਮ ਹੋ ਗਿਆ। ਤੇ ਹਨੇਰਾ ਬਾਹਰ ਸਾਰਾ ਵੇਖੋ, ਪੂਰਾ ਹਨੇਰਾ ਹੋ ਗਿਆ, ਮਾਸਾ ਵੀ ਨਹੀਂ ਲੋ। ਸਰਦੀਆਂ ਜਿਹੇ ਦਿਨ ਆ ਨਾ, ਹੁਣ ਜ਼ਿਆਦਾ ਉਹ ਹੋ ਜਾਂਦਾ ਵਾ, ਹਨੇਰਾ ਹੋ ਜਾਂਦਾ। ਤੇ ਰੋਟੀ ਦਿੰਨੇ ਅੰਦਰ, ਪਹਿਲਾਂ ਉਹਨਾਂ ਨੂੰ ਦੇ ਦਿੰਨੀ ਆ ਤੇ ਫਿਰ ਆਪ ਖਾਂਦੇ ਆ ਤੇ ਫਿਰ ਜਾਂਦੇ ਘਰ।
ਲਓ ਜੀ, ਮੰਮੀ ਦਾ ਤੇ ਅੱਜ ਚਾਅ ਨਹੀਂ ਸਾਂਭਿਆ ਜਾਣ ਡਿਆ, ਮਤਲਬ ਇੰਨੀ ਖੁਸ਼ ਸੀ। ਤੇ ਉਹ ਲੈਣ ਗਏ ਸੀ, ਮੈਂ ਨਹੀਂ ਸੀ ਲੈਣ ਗਈ, ਕਿਉਂਕਿ ਛੋਟੇ ਬੱਚਿਆਂ ਕਰਕੇ ਨਾ ਫਿਰ ਦਿੱਕਤ ਆ ਜਾਂਦੀ, ਤੁਹਾਨੂੰ ਪਤਾ ਹੈ ਨਾ, ਛੋਟੇ ਬੱਚਿਆਂ ਨੂੰ ਕਿੱਥੇ ਮੈਂ ਖੜਦੀ ਰਵਾਂ, ਹੈ ਨਾ। ਤੇ ਉਹ ਚਲ ਗਏ ਸੀ ਤੇ ਸਾਗ ਮੰਮੀ ਬਣਾ ਕੇ ਗਏ ਸੀ। ਸਾਗ ਇੰਨਾ ਜ਼ਿਆਦਾ ਸਵਾਦ ਬਣਿਆ ਸੀ। ਆਉਂਦਿਆਂ ਫਿਰ ਮਤਲਬ ਕਾਫੀ ਜ਼ਿਆਦਾ ਟਾਈਮ ਹੋ ਗਿਆ। ਦੁਪਹਿਰ ਦੀ ਰੋਟੀ ਉਹਨਾਂ ਨੇ ਬਾਹਰੋਂ ਜਿਹੜੀ ਖਾ ਲਈ ਸੀ ਤੇ ਫਿਰ ਰਾਤ ਨੂੰ ਆਣ ਕੇ ਫਿਰ ਮੰਮੀ ਨੇ ਮੱਕੀ ਦੀ ਰੋਟੀ ਬਣਾਈ।
ਆਪਾਂ ਆ ਗਏ ਸੀ ਤੇ ਆਣ ਕੇ ਤੇ ਕੱਪੜੇ ਵਗੈਰਾ ਚੇਂਜ ਕੀਤੇ ਆ ਤੇ ਗੰਨੂ ਸੌਂ ਗਿਆ ਸੀ। ਨਵਿਸ਼ ਦੇ ਕੱਪੜੇ ਚੇਂਜ ਕੀਤੇ, ਉਹ ਵੇਖੋ ਸੌਂ ਗਿਆ ਸੀ ਤੇ ਉਹਨਾਂ ਇੱਦਾਂ ਹੀ ਫਿਰ ਮੈਂ ਲੈ ਆਈ, ਹੈ ਨਾ। ਤੇ ਉਹਨਾਂ ਨੂੰ ਥਕਾਵਟ ਬੜੀ ਹੋਈ ਸੀ ਤੇ ਉਹ ਸੌਂ ਗਏ ਆ। ਤੇ ਫਿਰ ਆਪਾਂ ਆ ਗਏ, ਮੈਂ ਕਿਹਾ ਚਲੋ ਹੁਣ ਘਰ ਚੱਲਦੇ ਹਾਂ, ਬੱਚਿਆਂ ਨਾਲ ਨਾ ਪਰੇਸ਼ਾਨੀ ਬੜੀ ਹੁੰਦੀ ਹੈ, ਤਦ ਕਰਕੇ ਫਿਰ ਨਾ ਮੈਂ ਕਿਹਾ ਚੱਲ ਹੁਣ ਘਰ ਹੀ ਚੱਲਦੇ ਹਾਂ। ਨਵਿਸ਼ ਨੇ ਸਵੇਰੇ ਸਕੂਲੇ ਵੀ ਜਾਣਾ, ਨਾਲੇ ਅੱਜ ਛੁੱਟੀ ਹੋ ਗਈ ਉਹਦੀ, ਕਿਉਂਕਿ ਮੈਂ ਜਾਣਾ ਸੀ ਤਦ ਕਰਕੇ।
ਤੇ ਬਸ ਜੀ, ਆਹ ਵੇਖੋ ਇੱਧਰ ਬਹੁਤ ਵਧੀਆ ਲੱਗਦੇ ਇਹਨੂੰ ਨਾ, ਇੱਕ ਕੰਫਰਟੇਬਲ ਜਿਹੇ ਬੜੇ ਆ,
ਬੜੇ ਸ਼ੌਂਕ ਜਿਹੇ ਨਾਲ ਪਾਉਂਦਾ ਏ ਸ਼ੂਜ਼।
ਲਓ ਜੀ, ਇਹ ਹੈਗਾ ਆਪਣਾ ਅਗਲੇ ਦਿਨ ਦਾ ਵਲੌਗ ਤੇ ਇਹ ਨਾ ਇਹ ਮਿਲਿਆ ਸੀ ਬਹੁਤ ਹੀ ਸਪੈਸ਼ਲ ਵਾਲਾ ਗਿਫਟ। ਤੇ ਚਲੋ ਜੀ, ਇਹੋ ਹੀ ਲੈ ਕੇ ਆਇਆ ਹੈ ਨਾ, ਮੇਰੀ ਦੀਦੀ ਨੇ ਮੈਨੂੰ ਭੇਜਿਆ ਬਾਹਰੋਂ, ਤੇ ਉਹ ਮੈਂ ਤੁਹਾਨੂੰ ਅਗਲੇ ਵਲੌਗ 'ਚ ਵਿਖਾਊਂਗੀ, ਹੈ ਨਾ। ਇੰਤਜ਼ਾਰ ਜ਼ਰੂਰ ਕਰਿਓ, ਵੇਟ ਜ਼ਰੂਰ ਕਰਿਓ, ਹੈ ਨਾ। ਜਿੱਦਾਂ ਤੁਸੀਂ ਅੱਗੇ ਪਿਆਰ ਦਿੰਦੇ ਸੀ, I hope ਤੁਸੀਂ ਉੱਦਾਂ ਹੀ ਪਿਆਰ ਦਿਓਗੇ, ਹੈ ਨਾ। ਤੇ ਆਪਾਂ ਰੈਗੂਲਰ ਕੋਸ਼ਿਸ਼ ਕਰੂੰਗੀ ਹੁਣ ਮੈਂ ਵਲੌਗ ਪਾਉਣ ਦੀ, ਕਿਉਂਕਿ ਉਹਨਾਂ ਨੇ ਚੱਲ ਜਾਣਾ ਹੁਣ, ਤੇ ਇਸ ਕਰਕੇ ਮੈਂ ਬਿਜ਼ੀ ਸੀ ਥੋੜ੍ਹੀ ਜਿਹੀ, ਤੇ ਕਿਉਂਕਿ ਉਹਨਾਂ ਨੂੰ ਵੀ ਟਾਈਮ ਦੇਣਾ ਹੁੰਦਾ ਹੈ ਨਾ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਹੈ ਨਾ ਜਾਣਾ ਆਉਣਾ ਵੀ ਪੈਂਦਾ ਵਾ ਜਾਂ ਕਿੱਦਾਂ ਵੀ ਹੈ ਨਾ। ਤੇ ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਹੌਲੀ ਹੌਲੀ, ਤੇ ਸਾਰੇ ਵਲੌਗ 'ਚ ਬਣੇ ਰਹੋ, ਅਗਲੇ ਵਲੌਗ 'ਚ ਤੁਹਾਨੂੰ ਮਤਲਬ ਵੇਖਣ ਵਾਸਤੇ ਮਿਲੇਗਾ। ਤੇ ਜੀ ਤੁਸੀਂ ਕਹਿ ਸਕਦੇ ਕਿ ਆਪਾਂ ਵੱਲ ਜਿਹੜੀ ਪਾਰਟੀ ਬਣ ਗਈ ਹੈ ਹੁਣ, ਤੇ ਮੈਂ ਬਹੁਤ ਖੁਸ਼ ਵਾਂ। ਤੇ ਲਓ ਜੀ, ਆਪਣਾ ਇੱਧਰ ਦਾ ਵਲੌਗ ਸ਼ੁਰੂ ਕਰ ਲੈਂਦੇ ਹਾਂ। ਤੇ ਅੱਜ ਜਿਹੜਾ
ਸੀ, ਨਵੀ ਚਲ ਗਿਆ ਸਕੂਲ ਤੇ ਅੱਜ ਆ ਰਹੇ ਆ ਭਰਾ ਤੇ ਭਾਬੀ, ਤੇ ਮੈਂ ਬਣਾਉਣ ਡਈ ਆ ਰੋਟੀ। ਮੈਂ ਕਿਹਾ ਚੱਲ ਨਾ, ਦਾਲ ਨੂੰ ਇੱਦਾਂ ਟਾਈਮ ਲੱਗ ਜਾਂਦਾ ਨਾ ਸਬਜ਼ੀ ਸੁਬਜ਼ੀ ਬਣਾਉਂਦਿਆਂ, ਤੇ ਮੈਂ ਕਿਹਾ ਚੱਲ ਨਾ ਸਬਜ਼ੀਆਂ ਸੁਬਜ਼ੀਆਂ ਬਣਾ ਕੇ ਚੱਲ ਰੱਖ ਲੈਂਦੀ ਹਾਂ ਨਾ। ਸਾਫ਼ ਸਫਾਈ ਤੇ ਕਰ ਲਈ ਅੱਜ ਨਾ, ਬੈੱਡ ਸ਼ੀਟ ਜਿਹੜੀ ਉਹ ਗਰਮ ਵਿਛਾ ਲਈ ਮੈਂ। ਮੈਂ ਕਿਹਾ ਇਹੀ ਵਧੀਆ ਲੱਗਦੀ ਸਗੋਂ ਹੈ ਨਾ, ਨਾਲੇ ਨਿੱਘ ਜਿਹਾ ਬੱਚਿਆਂ ਕਰਕੇ ਵਿਛਾ ਲਈ ਆ। ਇੱਧਰ ਮੈਂ ਲਾਉਣ ਲੱਗੀ ਦਾਲ ਨੂੰ ਤੜਕਾ ਤੇ ਦਾਲ ਮੱਖਣੀ ਬਣਾ ਲਈ, ਨਾਲ ਬਣਾਇਆ ਸ਼ਾਹੀ ਪਨੀਰ ਹੈਗਾ, ਪਾਲਕ ਪਨੀਰ ਹੈਗਾ ਵਾ, ਤੇ ਇੱਕ ਅੱਧੀ ਹੋਰ ਸਬਜ਼ੀ ਬਣਾ ਲਾਂਗੇ, ਨਾਲ ਚਾਵਲ ਵਗੈਰਾ ਹੋ ਜਾਣੇ ਆ। ਤੇ ਉਹਨਾਂ ਨੇ ਆਉਣਾ ਸ਼ਾਮੀਂ, ਤੇ ਇਹ ਵਲੌਗ ਸ਼ਾਇਦ ਪਹਿਲਾਂ ਚੱਲ ਜੇ ਹੈ ਨਾ, ਤੇ ਉਹਨਾਂ ਦੇ ਆਉਣ ਦਾ ਵਲੌਗ ਜਿਹੜਾ ਉਹ ਬਾਅਦ 'ਚੋਂ ਮੈਂ ਪਾਊਂਗੀ। ਤੇ ਮੈਂ ਲਾ ਲੈਂਦੀ ਪਹਿਲਾਂ ਤੜਕਾ। ਲਓ ਜੀ, ਮੈਂ ਨਾ ਦਾਲ ਮੱਖਣੀ ਬਣਾ ਲਈ ਆ, ਦਾਲ ਮੱਖਣੀ ਤੇ ਬਣਾ ਲਈ ਆ। ਇਹਦੇ ਉੱਪਰ ਠੰਡਿਆ ਪਾਵਾਂਗੇ, ਫਿਰ ਹੋ ਜਾਏਗੀ। ਕਰੀਮ ਵਗੈਰਾ ਪਾਈ ਮੈਂ। ਤੇ ਇੱਧਰ ਮੈਂ ਦੂਜੀ ਹੋਰ ਇੱਕ ਸਬਜ਼ੀ ਬਣਾਉਣ ਲੱਗੀ ਹਾਂ ਤੇ ਤਿਆਰੀ ਕਰ ਲੈਂਦੇ। ਮੈਂ ਕਿਹਾ ਤਿਆਰੀ ਕਰਕੇ ਰੱਖ ਲੈਂਦੇ, ਉੱਦਾਂ ਵੀ ਨਾ 11-12 ਵਜੇ ਦਾ ਟਾਈਮ ਹੋ ਚੱਲਿਆ, ਤੇ ਕਰ ਕਰਕੇ ਰੱਖ ਲੈਂਦੇ ਹਾਂ। ਮੈਂ ਕਿਹਾ ਚੱਲ ਨਾ ਉਹ ਬੇਟਾ ਮੇਰਾ ਚੁੱਪ ਕੀਤਾ ਵਾ ਤੇ ਮੈਂ ਕਰ ਲੈਂਦੀ ਹਾਂ। ਫਿਰ ਉਹਨੇ ਵੀ ਰੋਣ ਲੱਗ ਜਾਣਾ, ਕਿਉਂਕਿ ਉਹਨੇ ਨਾ ਦੰਦੀਆਂ ਰੱਖੀਆਂ ਵਾ ਤੇ ਉਹਦੇ ਨਾਲ ਨਾ ਉਹਨੂੰ ਸਿਰ ਭਾਰਾ ਜਿਹਾ ਤੇ HB ਜਿਹੀ ਹੁੰਦੀ ਹੈ, ਦਰਦ ਕਰਕੇ ਉਹ ਰੋਂਦਾ ਰਹਿੰਦਾ, ਰੀ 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 ਕਰਦਾ ਰਹਿੰਦਾ ਸਾਰਾ ਦਿਨ। ਲਓ ਜੀ, ਤੜਕਾ ਲਾ ਲੈਂਦੀ ਪਹਿਲਾਂ। ਲਓ ਜੀ, ਨਾਸ਼ਤਾ ਬਣਾ ਲੈਂਦੇ। ਮੈਂ ਨਾ ਚਿੱਲਾ ਬਣਾਉਣ ਲੱਗੀ ਜੇ ਤਰੀਕੇ ਦੇ ਨਾਲ। ਵੇਸਣ ਆ ਤੇ ਬਸ ਨਾ, ਜੇ ਤੁਹਾਡੇ ਕੋਲ ਸਬਜ਼ੀਆਂ ਹੈਗੀਆਂ ਤਾਂ ਉਹ ਪਾ ਸਕਦੇ ਜੇ, ਨਹੀਂ ਤੇ ਫਿਰ
ਪਿਆਜ਼ ਤੇ ਟਮਾਟਰ, ਥੋਮ, ਅਦਰਕ ਕੁਛ ਵੀ ਪਾ ਸਕਦੇ ਜੇ, ਹੈ ਨਾ। ਤੇ ਮੈਂ ਕਿਹਾ ਚੱਲ ਹੁਣ ਨਾਸ਼ਤਾ ਤੇ ਕਰਨਾ ਹੀ ਆ, ਹੈ ਨਾ, ਪ੍ਰਾਹੁਣਿਆਂ ਨੇ ਤੇ ਹੁਣ ਸ਼ਾਮੀਂ ਆਉਣਾ ਵਾ ਤੇ ਓਨੀ ਦੇਰ ਤੱਕ ਭੁੱਖੇ ਤੇ ਨਹੀਂ ਰਹਿਣਾ। ਤੇ ਚਲੋ ਨਾਸ਼ਤਾ ਕਰ ਲੈਂਦੇ ਹਾਂ, ਹੈ ਨਾ। ਫਰੂਟ ਵਗੈਰਾ ਖਾ ਲਿਆ ਵਾ। ਮੈਂ ਚਾਹ ਰੱਖੀ ਇੱਕ ਪਾਸੇ, ਇੱਕ ਪਾਸੇ ਮੈਂ ਚੀਲਾ ਬਣਾਉਣ ਲੱਗੀ ਹਾਂ। ਤੇ ਮੈਂ ਕਿਹਾ ਚੱਲ ਇਹ ਬਣਾ ਲੈਂਦੇ ਹਾਂ। ਤੇ ਅਪਰ ਲਿਪਸ ਮੈਂ ਕਰਵਾਏ ਸੀ ਕੱਲ੍ਹ, ਥਰੈਡਿੰਗ ਰਹਿ ਗਈ ਕਰਾਉਣ ਵਾਲੀ। ਮੈਂ ਹੁਣ ਹੋ ਹੀ ਜਾਵੇ ਥਰੈਡਿੰਗ, ਫੇਰ ਹੀ ਕਰਾਉਂਗੀ। ਤੇ ਬਸ ਜੀ ਨਾਸ਼ਤਾ ਕਰ ਲੈਂਦੇ ਹਾਂ, ਨਾਸ਼ਤਾ ਪਾਣੀ। ਤੇ ਨਵਿਸ਼ ਗਿਆ ਸਕੂਲੇ, ਉਹਦਾ ਨਾ ਫੰਕਸ਼ਨ ਵਾ ਤੇ ਉਹਦੀ ਤਿਆਰੀ ਹੁੰਦੀ ਪਈ, ਉਹਦੇ ਕਰਕੇ ਛੁੱਟੀ ਅਲਾਊਡ ਨਹੀਂ ਹੁੰਦੀ। ਕੱਲ੍ਹ ਉਹਨੂੰ ਨਾ ਜ਼ਬਰਦਸਤੀ ਛੁੱਟੀ ਕਰਵਾਈ, ਨਹੀਂ ਤੇ ਕਰਦਾ ਨਹੀਂ। ਤੇ ਕੱਪੜੇ ਆ ਆਂਟੀ ਅਜੇ, ਤੇ ਮੈਂ ਕਿਹਾ ਚੱਲ ਉਹਨਾਂ ਦੇ ਆਉਂਦਿਆਂ ਪਹਿਲਾਂ ਪਹਿਲਾਂ ਨਾ ਕੱਪੜੇ ਧੁੱਪ ਜਾਣਗੇ। ਤੇ ਲਓ ਜੀ, ਹੁਣੇ ਗਏ ਸੀ ਬਾਜ਼ਾਰ ਤੇ ਕੋਈ ਪਲਾਨ ਨਹੀਂ ਸੀ ਪਹਿਲਾਂ ਜਾਣ ਦਾ, ਪਰ ਫਿਰ ਵੀ ਆਪਾਂ ਚੱਲ ਗਏ, ਹੈ ਨਾ। ਤੇ ਲਿਆਈ ਮੈਂ ਗੰਨੂ ਦੇ ਸੂਟ ਲੈ ਕੇ ਆਈ ਹਾਂ ਸਰਦੀਆਂ ਵਾਲੇ, ਹੈ ਨਾ। ਬੱਚਿਆਂ ਦੇ ਜਿੰਨੇ ਹੋਣ ਨਾ ਉਨੇ ਹੀ ਥੋੜ੍ਹੇ ਹੁੰਦੇ ਆ। ਮੈਂ ਤੁਹਾਨੂੰ ਵਿਖਾ ਦਿੰਦੀ ਇੱਕ ਵਾਰੀ। ਮੈਂ ਨਾ ਤਿੰਨ ਸੂਟ ਲੈ ਕੇ ਆਈ ਇਹਦੇ, ਤੇ ਵੈਰਾਈਟੀ ਇੰਨੀ ਜ਼ਿਆਦਾ ਸਰਦੀਆਂ ਵਾਲੀ, ਬੱਚਿਆਂ ਦੀ ਖਾਸ ਕਰਕੇ ਨਾ ਜ਼ਿਆਦਾ ਹੁੰਦੀ ਵੈਰਾਈਟੀ। ਤੇ ਇਹ ਹੈਗਾ ਇੱਕ, ਇਹ ਹੈਗਾ ਵੈਲਵਟ 'ਚ, ਇਹ ਉੱਪਰੋਂ ਸ਼ਾਰਟ ਵਾਲਾ ਇਹ, ਤੇ ਅੰਦਰੋਂ ਵੀ ਵੂਲ ਆ, ਵੇਖੋ ਗਰਮ ਅੰਦਰੋਂ ਵੀ। ਇਹਦੇ ਨੀਚੇ ਦੇ ਕੁਛ ਵੀ ਹੈ ਨਾ ਪਾ ਕੇ ਤੇ ਉੱਪਰੋਂ ਦੀ ਨਾ ਇੱਦਾਂ ਕਿੰਨਾ ਕਿਊਟ ਲੱਗਣ ਡਿਆ। ਇਹਦੇ ਨਾਲ ਇਹ ਵਾਲੀ ਪੈਂਟ ਆ, ਤੇ ਪੈਂਟ ਇਹ ਹੈ ਕਿ ਕਿਸੇ ਵੀ ਹੈ ਨਾ ਸਵੈਟ ਸ਼ਰਟ ਨਾਲ ਪਾ ਸਕਦੇ ਆਪਾਂ, ਹੈ ਨਾ। ਤੇ ਇਹਦੇ ਨੀਚੋਂ ਵੀ ਕੁਛ ਨਾ ਕੁਛ ਜਿਹੜਾ ਉਹ ਪੈ ਜਾਣਾ ਵਾ ਨਾ। ਇੱਕ ਸਾਈਜ਼ ਜਿਹੜਾ ਆਪ ਹੀ ਲਿਆਂਦਾ ਵਾ, ਇਹ ਵਾਲਾ ਇੱਕ ਲਿਆਂਦਾ ਆ। ਫਲੱਫੀ ਵਾਲੇ ਬੜੇ ਵਧੀਆ ਲੱਗਦੇ ਨਾ ਆਹ ਵਾਲੇ। ਤੇ ਇਹ ਵੀ ਬੜਾ ਕਿਊਟ ਜਿਹਾ ਗ੍ਰੀਨ ਕਲਰ ਦਾ, ਆਹ ਵੇਖੋ। ਤੇ ਇੱਦਾਂ ਬਣਿਆ ਹੋਇਆ ਨਾ ਇਹਦੇ, ਤੇ ਹੈ ਵੀ ਸੌਫਟ ਵਾ। ਤੇ ਇਹਦੇ ਨੀਚੋਂ ਵੀ ਬੜਾ ਵਧੀਆ ਸੌਫਟ ਆ, ਨਹੀਂ ਖੁਰਦਰਾ ਵਾ, ਬੜਾ ਵਧੀਆ ਸੌਫਟ ਜਿਹਾ ਵਾ। ਤੇ ਨਾਲ ਆਹ ਵਾਲੀ ਪਜਾਮੀ ਆ। ਤੇ ਸਰਦੀਆਂ ਨੂੰ ਇਹ ਹੈ ਕਿ ਨਾ ਬੱਚਿਆਂ ਦੇ ਸੂਟ ਬੜੇ ਯੂਜ਼ਫੁਲ ਹੁੰਦੇ ਆ, ਤੇ ਜਿੰਨੇ ਹੋਣ ਓਨੇ ਹੀ ਥੋੜ੍ਹੇ ਆ। ਤੇ ਇੱਕ ਇਹ ਦੋ ਤੇ ਇੱਕ ਇਹ ਤੀਸਰਾ ਲਿਆਂਦਾ। ਇਹ ਵੀ ਨਾ ਇੱਦਾਂ ਦਾ ਹੀ ਮੈਂ ਲਿਆਂਦਾ ਫਲੱਫੀ ਵਾਲਾ, ਥੋੜ੍ਹਾ ਜਿਹਾ ਡਿਜ਼ਾਈਨ ਇਹਦਾ ਚੇਂਜ ਆ। ਤੇ ਕਿੰਨੇ ਡਿਜ਼ਾਈਨ ਹੁੰਦੇ ਨਾ ਬੱਚਿਆਂ ਦੇ, ਇਹ ਵੇਖੋ ਇਹ ਵਾਲਾ। ਤੇ ਅੱਗੇ ਇੱਦਾਂ ਪਾਕਟ ਬਣੀ ਹੋਈ ਹੈ, ਹੈ ਨਾ। ਇਹਦੀ ਪਾਕਟ ਕੁਛ ਵੀ ਆਪਾਂ ਪਾ ਸਕਦੇ, ਪੈਸੇ ਪਾ ਸਕਦੇ, ਜਿੱਦਾਂ ਪਰਸ ਵਗੈਰਾ ਨਹੀਂ ਫੜਿਆ ਗਿਆ ਨਾ, ਇਹਦੇ 'ਚ ਆਪਾਂ ਪੈਸੇ ਪਾ ਸਕਦੇ, ਬੱਚੇ ਨੇ ਤੇ ਆਪਣੇ ਕੋਲ ਹੀ ਰਹਿਣਾ। ਤੇ ਇਹਦਾ ਕਲਰ ਬੜਾ ਸੋਹਣਾ ਵਾ ਲੱਗਾ ਮੈਨੂੰ ਆਹ ਵਾਲਾ ਕਲਰ, ਹੈ ਨਾ, ਕਲਰ ਸੋਹਣਾ ਵਾ। ਇਹਦੇ ਨਾਲ ਵੀ ਇੱਦਾਂ ਦੀ ਪਜਾਮੀ ਹੈ, ਬੜੀਆਂ ਕੰਫਰਟੇਬਲ ਰਹਿੰਦੀ ਹੈ, ਭਾਵੇਂ ਡਾਈਪਰ ਲਾਇਆ ਹੋਏ, ਹੈ ਨਾ, ਤੇ ਕੰਫਰਟੇਬਲ ਰਹਿੰਦੀਆਂ ਇਹੋ ਜਿਹੀਆਂ ਪਜਾਮੀਆਂ। ਤੇ ਇਹ ਤਿੰਨ ਸੂਟ ਜਿਹੜੇ ਸੀ ਇਹ ਮੈਂ ਲੈ ਕੇ ਆਈ ਗੰਨੂ ਦੇ। ਤੇ ਹੁਣ ਵੱਜ ਗਏ ਆ, 2 ਵੱਜ ਗਏ ਆ, ਤੇ ਨਮਿਸ਼ ਦਾ ਹੋ ਗਿਆ ਟਾਈਮ ਹੁਣ। ਤੇ ਨਮਿਸ਼ ਆਊਗਾ ਤੇ ਉਹਨੂੰ ਕੁਛ ਖਾਣ ਵਾਸਤੇ ਦਊਂਗੀ। ਤੇ ਉਹਨੂੰ ਦੱਸਣਾ ਨਹੀਂ ਕਿ ਮੈਂ ਬਾਜ਼ਾਰ ਗਈ, ਨਹੀਂ ਤੇ ਉਹਨੇ ਕਹਿਣਾ ਮੈਂ ਵੀ ਜਾਣਾ ਸੀ, ਹੈ ਨਾ।
ਬੱਚਿਆਂ ਨੂੰ ਹੁੰਦਾ ਨਾ ਕਿ ਮਾਵਾਂ ਗਈਆਂ ਤੇ ਆਪਾਂ ਵੀ ਜਾਈਏ, ਹੈ ਨਾ। ਤੇ ਗੰਨੂ ਨੂੰ ਹੁਣ ਮੈਂ ਸਵਾ ਦਿੱਤਾ ਵਾ ਤੇ ਬਸ ਜੀ ਸ਼ਾਮ ਨੂੰ ਉਹਨਾਂ ਨੇ ਆਉਣਾ ਵਾ, ਉਹ ਵਲੌਗ ਤੁਹਾਨੂੰ ਅਗਲਾ ਜਿਹੜਾ ਵੇਖਣ ਵਾਸਤੇ ਮਿਲੂਗਾ। ਤੇ ਫਿਲਹਾਲ ਜਿਹੜਾ ਵਾ ਇਹ ਵਲੌਗ the and ਕਰ ਦਿੰਨੇ ਆ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ। ਇੱਕ ਬਿਗ ਸਰਪ੍ਰਾਈਜ਼ ਆ, ਉਹ ਅਗਲੇ ਵਲੌਗ 'ਚ ਤੁਹਾਨੂੰ ਨਾਲ ਸ਼ੇਅਰ ਕਰੂੰਗੀ, ਹੈ ਨਾ। ਬੜਾ ਵਧੀਆ ਗਿਫਟ ਮਿਲਿਆ ਵਾ।